ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ Sukhjinder Toor. ਸਵਾਗਤ ਹੈ ਜੀ ਤੁਹਾਡਾ ਮੇਰੇ YouTube channel 'ਤੇ। ਆਪ ਸਭ ਨੇ ਜਲੰਧਰ ਦੀ ਖਬਰ ਸੁਣ ਹੀ ਲਈ ਹੋਵੇਗੀ ਅਤੇ ਪੜ੍ਹ ਵੀ ਲਈ ਹੋਵੇਗੀ, ਜੋ ਤੇਰ੍ਹਾਂ ਸਾਲ ਦੀ ਬੱਚੀ ਦੇ ਨਾਲ ਦਰਿੰਦੇ ਨੇ ਕੀਤਾ। ਐਤੀ ਮਾਰ ਪਈ ਕਰਲਾਵੇ ਤੈਂ ਕੀ ਦਰਦ ਨਾ ਆਇਆ। ਪਤਾ ਨਹੀਂ ਉਹ ਕਿੰਨਾ ਕੁ ਬੱਚੀ ਕਰਲਾਈ ਅਤੇ ਕਿੰਨੀਆਂ ਕੁ ਚੀਕਾਂ ਕੂਕਾਂ ਮਾਰੀਆਂ ਅਤੇ ਉਸ ਦਰਿੰਦੇ ਦੇ ਮੂਹਰੇ ਤੇਰ੍ਹਾਂ ਸਾਲ ਦੀ ਬੱਚੀ ਕੀ ਕਰ ਸਕਦੀ ਸੀ। ਇੱਕ ਐਡਾ ਵੱਡਾ ਦਾੜ੍ਹਾ ਰੱਖ ਕੇ ਇਨਸਾਨ ਇਹੋ ਜਿਹੇ ਕੰਮ ਘਿਨਾਉਣੇ ਕਰੇ ਤਾਂ ਫਿਰ ਸਾਡੀਆਂ ਬੱਚੀਆਂ ਕਿੱਥੇ ਸੇਫ ਹੋਣਗੀਆਂ? ਇਸ ਕੇਸ ਨੇ ਨਿਰਭਇਆ ਕਾਂਡ ਨੂੰ ਦੁਬਾਰਾ ਤੋਂ ਫੇਰ ਤਾਜ਼ਾ ਕਰਵਾ ਦਿੱਤਾ ਹੈ। ਇਹ ਇੱਕ ਨਿਰਭਇਆ ਨਹੀਂ, ਬਹੁਤ ਨਿਰਭਇਆ ਇਸ ਦੀ ਬਲੀ ਚੜ੍ਹ ਚੁੱਕੀਆਂ ਹਨ। ਜਦੋਂ ਮਾਂ ਰੌਲਾ ਪਾ ਰਹੀ ਸੀ ਅਤੇ ਪੁਲਿਸ ਨੂੰ ਫੋਨ ਕੀਤਾ ਅਤੇ ਪੁਲਿਸ ਪ੍ਰਸ਼ਾਸਨ ਨੇ ਵੀ ਬਹੁਤ ਡਿਲੇ ਕੀਤਾ, ਕਿਉਂਕਿ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਬਿਆਨ ਮਗਰੋਂ ਲੈਂਦੇ ਮਾਂ ਪੁੱਤਾਂ ਦੇ, ਪਹਿਲਾਂ ਲੜਕੀ ਦੀ ਭਾਲ ਕਰਦੇ। ਲੇਟ ਹੋਣ ਦੇ ਨਾਲ ਵੀ ਹੋ ਸਕਦਾ ਜੇ ਪੁਲਿਸ ਜਲਦੀ ਦੇ ਵਿੱਚ ਸਾਰਾ ਕੁਛ ਕਰਦੀ ਤਾਂ ਲੜਕੀ ਬਚ ਜਾਂਦੀ, ਕਿਉਂਕਿ ਮਾਂ ਨੇ ਕੈਮਰੇ ਚੈੱਕ ਕਰ ਲਏ ਸੀ ਅਤੇ ਉਹ ਰੌਲਾ ਪਾ ਰਹੀ ਸੀ, ਮੇਰੀ ਬੱਚੀ ਇਹਨਾਂ ਦੇ ਘਰੇ ਹੀ ਆ, ਹੋਰ ਕਿਤੇ ਨਹੀਂ ਗਈ। ਉਸ ਬੱਚੀ ਨੂੰ ਕੀ ਪਤਾ ਸੀ ਵੀ ਮੈਂ ਆਪਣੀ ਮੌਤ ਖਰੀਦਣ ਚੱਲੀ, ਆਪਣੀ ਫਰੈਂਡ ਨੂੰ ਮਿਲਣ ਨਹੀਂ ਚੱਲੀ। ਆਪਣੀ ਮਾਂ ਨੂੰ ਕਹਿ ਕੇ ਗਈ ਵੀ ਮੈਂ ਆਪਣੀ ਫਰੈਂਡ ਦੇ ਘਰ ਚੱਲੀ। ਜੇ ਸਾਡੀਆਂ ਬੱਚੀਆਂ ਆਂਢ ਗੁਆਂਢ ਵਿੱਚ ਸੇਫ ਨਹੀਂ ਤਾਂ ਕਿੱਥੇ ਸੇਫ ਹੋਣਗੀਆਂ? ਇਹੋ ਜਿਹੇ ਇਨਸਾਨ ਨੇ ਦਾੜ੍ਹਾ ਰੱਖ ਕੇ ਸਾਡੀ ਸਿੱਖ ਕੌਮ ਨੂੰ ਬਦਨਾਮ ਕਰਤਾ। ਸਾਡੇ ਗੁਰੂਆਂ ਨੇ ਤਾਂ ਦਾੜ੍ਹੇ ਰਖਾਏ ਅਤੇ ਕਿਰਪਾਨਾਂ ਪਵਾਈਆਂ ਸੀਗੀਆਂ, ਸਾਡੀਆਂ ਧੀਆਂ ਭੈਣਾਂ ਦੇ ਰਾਖੇ ਹੋਣਗੇ, ਪਰ ਇਸ ਦਰਿੰਦੇ ਨੇ ਸਾਡੀ ਕੌਮ ਨੂੰ ਬਦਨਾਮ ਕਰਨ ਦੀ ਬਾਕੀ ਨਹੀਂ ਛੱਡੀ। ਦਾੜ੍ਹਾ ਰੱਖ ਕੇ ਅਤੇ ਕਿਹੋ ਜਿਹਾ ਘਿਨਾਉਣਾ ਕੰਮ ਕੀਤਾ। ਫਿਰ ਉਸ ਦੀ ਬੱਚੀ ਘਰੇ ਦੋ ਬੱਚੀਆਂ, ਤੇਰੀ ਬੱਚੀ ਦੀ ਫਰੈਂਡ ਆ, ਤੂੰ ਕੁਛ ਸ਼ਰਮ ਕਰ। ਉਸ ਦੀ ਮਾਂ ਦੇ ਬੋਲ ਸੁਣੇ ਨਹੀਂ ਜਾਂਦੇ, ਝੱਲੇ ਨਹੀਂ ਜਾਂਦੇ। ਸਾਡੀਆਂ ਸਰਕਾਰਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਉਸ ਪੁਲਿਸ ਵਾਲਿਆਂ ਨੂੰ ਵੀ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਜਿਹੜੇ ਉਸ ਦੇ ਘਰੇ ਬਹਿ ਕੇ ਲਾਸ਼ ਦੇ ਕੋਲੇ ਬੈਠੇ ਚਾਹ ਪੀ ਰਹੇ ਸੀ। ਉਹ ਇਹਦਾ ਮਤਲਬ ਚਾਹ ਪਿਆਉਂਦਾ ਸੀ, ਰਿਸ਼ਵਤ ਦਿੰਦਾ ਸੀ। ਫਿਰ ਉਸਨੇ ਗੱਡੀ ਕਿਸੇ ਦੀ ਲਿਆ ਕੇ ਖੜ੍ਹੀ ਕੀਤੀ ਹੋਈ ਸੀ ਲਾਸ਼ ਨੂੰ ਬੇਲੇ ਲਾਉਣ ਵਾਸਤੇ। ਜੇ ਉਸ ਦੀ ਮਾਂ ਅਤੇ ਭਰਾ ਉਸ ਘਰ ਆਪਦੇ ਰਿਸ਼ਤੇਦਾਰਾਂ ਨੂੰ ਇਕੱਠੇ ਕਰਕੇ ਨਾ ਲਿਆਉਂਦੇ ਤਾਂ ਸ਼ਾਇਦ ਲਾਸ਼ ਵੀ ਨਾ ਮਿਲਦੀ, ਕਿਉਂਕਿ ਉਹ ਦਰਵਾਜ਼ੇ ਬੰਦ ਕਰ ਲੈਂਦੇ ਸੀ। ਪੁਲਿਸ ਵਾਲੇ ਤਾਂ ਨਾਲ ਬੈਠੇ ਸੀ, ਰਲੇ ਹੋਏ ਬੈਠੇ ਸੀ, ਤਾਂ ਉਸਨੇ ਰਾਤ ਨੂੰ ਲਾਸ਼ ਨੂੰ ਬੇਲੇ ਲਾ ਦੇਣਾ ਸੀ, ਕਿਉਂਕਿ ਨੌ ਤਾਂ ਰਾਤ ਦੇ ਵੱਜ ਚੁੱਕੇ ਸੀ। ਇਸ ਇਨਸਾਨ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਅਤੇ ਉਹ ਪੁਲਿਸ ਵਾਲਿਆਂ ਨੂੰ ਵੀ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਨੂੰ ਟਰਮੀਨੇਟ ਕਰਨਾ ਚਾਹੀਦਾ। ਸਾਡੀ ਸਰਕਾਰ ਨੂੰ ਚਾਹੀਦਾ ਕਿ ਇਹੋ ਜਿਹੇ ਪੁਲਿਸ ਅਫਸਰਾਂ ਨੂੰ ਟਰਮੀਨੇਟ ਕਰੇ, ਕਿਉਂਕਿ ਉਹਨਾਂ ਨੂੰ ਸ਼ਰਮ ਹੀ ਨਹੀਂ ਸੀ ਚਾਹਾਂ ਪੀਂਦਿਆਂ ਨੂੰ। ਉਹਨਾਂ ਦੇ ਘਰੇ ਵੀ ਬੱਚੀਆਂ ਹੋਣਗੀਆਂ, ਸਭ ਦੀਆਂ ਬੱਚੀਆਂ ਬਰਾਬਰ ਦੀਆਂ, ਚਾਹੇ ਕੋਈ ਮੁਲਾਜ਼ਮ ਆ ਅਤੇ ਚਾਹੇ ਕੋਈ ਘਰ ਦਾ ਘਰੇਲੂ ਕੰਮ ਕਰਦਾ, ਚਾਹੇ ਕੋਈ ਹਲਵਾਈ ਕਰਦਾ, ਕੁਛ ਵੀ ਕਰਦਾ, ਬੱਚੀਆਂ ਤਾਂ ਸਭ ਦੀਆਂ ਬਰਾਬਰ ਆ।
ਇਸ ਕਰਕੇ ਸਾਰੇ ਲੋਕਾਂ ਦੀ ਅਪੀਲ ਆ ਕਿ ਉਸ ਨੂੰ ਵੱਧ ਤੋਂ ਵੱਧ ਦਰਿੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਆ। ਚੁਰਾਹੇ ਦੇ ਵਿੱਚ ਖੜ੍ਹਾ ਕਰਕੇ ਉਸ ਨੂੰ ਗੋਲੀ ਮਾਰਨੀ ਚਾਹੀਦੀ ਆ। ਜਿਵੇਂ ਉਸ ਕੁੜੀ ਨੂੰ ਤੜਫਾ ਤੜਫਾ ਮਾਰਿਆ, ਉਵੇਂ ਉਸ ਨੂੰ ਤੜਫਾ ਤੜਫਾ ਮਾਰਨਾ ਚਾਹੀਦਾ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਕਮੈਂਟ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।